ਅੱਜ punjab ਦਾ ਤੁਹਾਨੂੰ ਇੱਕ ਅਜਿਹਾ ਪਿੰਡ ਦਿਖਾਵਾਂਗੇ ਜਿਸ ਪਿੰਡ ਦੇ ਵਿੱਚ 3 ਸਾਲ ਦੇ ਬੱਚੇ ਤੱਕ ਕੋਈ ਵੀ ਨਾ ਬੱਚਾ ਤੜਾਗੀ ਪਾ ਸਕਦਾ ਤੇ ਨਾ ਹੀ ਕੋਈ ਨਿੱਕਰ ਪਾ ਸਕਦਾ। ਜੇਕਰ ਕੋਈ ਮਾਂ ਪਿਓ ਅਜਿਹਾ ਕਰਦਾ ਹੈ, ਕੋਈ ਨਿੱਕਰ ਪਜਾਮੀ ਪਾਉਂਦਾ ਜਾਂ ਤੜਾਗੀ ਪਾਉਂਦਾ, ਤਾਂ ਵੱਡਾ ਖਮਿਆਜਾ ਜਿਹੜਾ ਉਹਨਾਂ ਨੂੰ ਭੁਗਤਣਾ ਪੈਂਦਾ ਹੈ।
ਬੰਦੇ ਆਏ ਕੋਈ 5 7 10 ਬੰਦੇ, ਉਹਨਾਂ ਨੇ ਆਣ ਕੇ ਬਾਬਾ ਜੀ ਨੂੰ ਕਿਹਾ ਵੀ ਸਾਨੂੰ ਪ੍ਰਸ਼ਾਦਾ ਛਕਾਓ। ਬਾਬਾ ਜੀ ਨੇ ਉਹਨਾਂ ਨੂੰ ਕਿਹਾ ਵੀ ਭਾਈ ਕਵੇਲਾ ਬਹੁਤ ਜ਼ਿਆਦਾ ਹੋਇਆ, ਪ੍ਰਸ਼ਾਦੇ ਦਾ ਹੁਣ ਸਮਾਂ ਨਹੀਂਗਾ, ਰਾਤ ਦਾ ਸਮਾਂ ਹੈ ਤੇ ਆਪਾਂ ਨਾ ਤੁਹਾਨੂੰ ਦੁੱਧ ਛਕਾ ਦਿੰਦੇ ਹਾਂ। ਚਲੋ ਬਾਬਾ ਜੀ ਗਾਈਆਂ ਚੋਣ ਲੱਗ ਪਏ। ਗਾਈਆਂ ਚੋਣ ਲੱਗੇ ਤੇ ਉਹਨਾਂ ਦੇ ਦਿਲ ਦੇ ਵਿੱਚ ਬੇਈਮਾਨੀ ਆ ਗਈ ਵੀ ਇਕੱਲਾ ਹੈਗਾ, ਰਾਤ ਦਾ ਸਮਾਂ ਹੈ ਤੇ ਵੀ ਆਪਾਂ ਬੰਦੇ ਬਹੁਤ ਆ ਤੇ ਆਪਾਂ ਹੋਵੇ ਨਾ ਤਾਂ ਵੀ ਇਹਨੂੰ ਖਤਮ ਕਰਕੇ ਤੇ ਗਾਈਆਂ ਲੈ ਚੱਲਦੇ। ਉਹਨਾਂ ਨੇ ਬਾਬਾ ਜੀ ਦੇ ਉੱਪਰ ਵਾਰ ਕਰਤਾ। ਬਾਬਾ ਜੀ ਦਾ ਜਿਹੜਾ ਸੀਸ ਸੀਗਾ ਉਹ ਧੜ ਨਾਲੋਂ ਵੱਖ ਹੋ ਗਿਆ। ਜਿਹੜਾ ਨਿਆਣਾ ਪਾਇਆ ਹੁੰਦਾ ਗਾਂ ਦੇ ਲੱਤਾਂ ਨੂੰ ਚੋਣ ਵਾਸਤੇ, ਉਹ ਜਿਹੜਾ ਨਿਆਣਾ ਸੀਗਾ ਬਾਬਾ ਜੀ ਦੇ ਹੱਥ ਦੇ ਵਿੱਚ ਉਹ ਆ ਗਿਆ। ਜਦੋਂ ਨਿਆਣਾ ਬਾਬਾ ਜੀ ਨੇ ਖਿੱਚ ਕੇ ਤੇ ਘੁਮਾਇਆ ਤੇ ਉਹਦੀ ਸਮਝ ਲਓ ਕਿਰਪਾਨ ਬਣ ਗਈ, ਕਿਉਂਕਿ ਬਾਬਾ ਜੀ ਦੇ ਵਿੱਚ ਸ਼ਕਤੀ ਬਹੁਤ ਜ਼ਿਆਦਾ ਸੀਗੀ।
ਜੇ ਕੋਈ ਤੜਾਗੀ ਪਾ ਦਿੰਦਾ ਜਾਂ ਕੋਈ ਨਿੱਕਰ ਪਾ ਦਿੰਦਾ ਤਾਂ ਫਿਰ ਨੁਕਸਾਨ ਖਮਿਆਜਾ ਭੁਗਤਣਾ ਪੈਂਦਾ ਕੋਈ?
ਹਾਂ, ਉਹਨੂੰ ਉਹ ਫਿਰ ਉਹ ਬਾਬਾ ਜੀ ਉਹਨੂੰ ਬੱਚੇ ਨੂੰ ਤਕਲੀਫ ਦਿੰਦਾ ਜਾਂ ਘਰੇ ਅਚਾ ਜਾਂਦੀ ਆ। ਉਦੋਂ ਬਾਅਦ ਦੇ ਵਿੱਚ ਫਿਰ ਉਹ ਆਪੇ ਉਹਦੇ ਇੱਟਾਂ ਗੋਡੇ ਰਗੜਦਾ, ਬਾਬਾ ਜੀ ਸਾਥੋਂ ਗਲਤੀ ਹੋ ਗਈ।
ਸਤਿ ਸ਼੍ਰੀ ਅਕਾਲ the city headlines ਦੇਖ ਰਹੇ ਹੋ ਤੁਸੀਂ। ਅੱਜ punjab ਦਾ ਤੁਹਾਨੂੰ ਇੱਕ ਅਜਿਹਾ ਪਿੰਡ ਦਿਖਾਵਾਂਗੇ ਜਿਸ ਪਿੰਡ ਦੇ ਵਿੱਚ 3 ਸਾਲ ਦੇ ਬੱਚੇ ਤੱਕ ਕੋਈ ਵੀ ਨਾ ਬੱਚਾ ਤੜਾਗੀ ਪਾ ਸਕਦਾ ਤੇ ਨਾ ਹੀ ਕੋਈ ਨਿੱਕਰ ਪਾ ਸਕਦਾ। ਜੀ ਹਾਂ, ਬਿਲਕੁਲ ਸਹੀ ਤੁਸੀਂ ਸੁਣ ਰਹੇ ਹੋ। ਅੱਜ ਮੋਗਾ ਜ਼ਿਲ੍ਹੇ ਦੇ ਪਿੰਡ ਖੋਸਾ ਪਾਂਡੋ ਦੇ ਵਿੱਚ ਅਸੀਂ ਖੜੇ ਹਾਂ। ਪਿੰਡ ਦੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ, ਜਿੱਦਾਂ ਕਿ ਜਾਣਕਾਰੀ ਸਾਨੂੰ ਮਿਲੀ ਹੈ ਕਿ ਇੱਥੇ ਜਿਹੜੇ ਹੈ ਬਾਬਾ ਜੀ ਦੇ ਬਚਨ ਹੋਏ ਵੇ ਹੈ ਕਿ ਕੋਈ ਵੀ ਜਿਹੜਾ ਬੱਚਾ ਜਦੋਂ ਬੱਚਾ ਉਹ ਜਨਮ ਲੈਂਦਾ ਤਾਂ ਜਨਮ ਉਪਰੰਤ ਨਾ ਉਹ ਤੜਾਗੀ ਪਾ ਸਕਦੇ ਹਾਂ ਆਪਾਂ ਉਸ ਬੱਚੇ ਦੇ ਤੇ ਨਾ ਹੀ ਉਸ ਦੇ ਕੋਈ ਪਜਾਮੀ ਪਾ ਸਕਦੇ ਹਾਂ, ਨਾ ਹੀ ਕੋਈ ਨਿੱਕਰ ਪਾ ਸਕਦੇ ਹਾਂ। ਜੇਕਰ ਕੋਈ ਮਾਂ ਪਿਓ ਅਜਿਹਾ ਕਰਦਾ ਹੈ, ਕੋਈ ਨਿੱਕਰ ਪਜਾਮੀ ਪਾਉਂਦਾ ਜਾਂ ਤੜਾਗੀ ਪਾਉਂਦਾ, ਤਾਂ ਵੱਡਾ ਖਮਿਆਜਾ ਜਿਹੜਾ ਉਹਨਾਂ ਨੂੰ ਭੁਗਤਣਾ ਪੈਂਦਾ ਹੈ। ਕਿਉਂਕਿ ਇਸ ਜਗ੍ਹਾ ਦੇ ਉੱਪਰ ਇਸ ਪਿੰਡ ਦੇ ਵਿੱਚ ਬਚਨ ਹੋਏ ਨੇ ਸ਼ਹੀਦਾਂ ਸਿੰਘਾਂ ਦੇ, ਜਿਨ੍ਹਾਂ ਵੱਲੋਂ ਬਚਨ ਸੀ ਕਿ ਕੋਈ ਵੀ ਬੱਚਾ ਜਦੋਂ ਤੱਕ 3 ਸਾਲ ਦਾ ਨਹੀਂ ਹੁੰਦਾ, ਜੋ ਕਿ ਰੀਤਾਂ ਇਸ ਪਿੰਡ ਦੇ ਵਿੱਚ ਇੱਕ ਰਿਵਾਜ ਹੈ, ਰੀਤਾਂ ਜੋ ਕਿ ਹਰ 2.5 ਤੋਂ 3 ਸਾਲਾਂ ਦੇ ਵਿਚਕਾਰ ਜਿਹੜਾ ਸਮਾਂ ਹੁੰਦਾ ਹੈ ਤਾਂ ਉਹ ਸਮੇਂ ਦੇ ਉੱਪਰ ਉਹ ਰੀਤਾਂ ਜਿਹੜੀਆਂ ਮਨਾਈਆਂ ਜਾਂਦੀਆਂ ਨੇ। ਬਹੁਤ ਸਾਰੇ ਪਿੰਡ ਦੇ ਲੋਕ ਇੱਥੇ ਆਉਂਦੇ ਨੇ ਤੇ ਆ ਕੇ ਆਪਣੀਆਂ ਜਿਹੜੀਆਂ ਰੀਤਾਂ ਹੁੰਦੀਆਂ ਨੇ ਉਹਨਾਂ ਨੂੰ ਮਨਾਉਂਦੇ ਨੇ। ਤੇ ਇੱਥੋਂ ਦਾ ਇਤਿਹਾਸ ਇਹ ਹੈ ਕਿ ਕੋਈ ਵੀ ਜਿਹੜਾ ਬੱਚਾ ਜਦੋਂ ਜਨਮ ਲੈ ਲੈਂਦਾ, ਖਾਸ ਕਰਕੇ ਜਦੋਂ ਲੜਕਾ ਹੁੰਦਾ, ਤਾਂ ਨਾ ਉਹ ਤੜਾਗੀ ਪਾ ਸਕਦਾ, ਨਾ ਹੀ ਪਜਾਮੀ ਪਾ ਸਕਦਾ, ਨਾ ਹੀ ਨਿੱਕਰ ਪਾ ਸਕਦਾ, ਜਿੰਨਾ ਟਾਈਮ ਉਹ ਬੱਚਾ 3 ਸਾਲ ਦਾ ਨਹੀਂ ਹੋ ਜਾਂਦਾ, ਜਦੋਂ ਤੱਕ ਉਹ ਰੀਤਾਂ ਜਿਹੜੀਆਂ ਪੂਰੀਆਂ ਨਹੀਂ ਹੋ ਜਾਂਦੀਆਂ। ਹੋਰ ਵੀ ਜਾਣਕਾਰੀ ਮਿਲੀ ਹੈ ਕਿ ਇਸ ਕੋਈ ਪਿੰਡ ਦਾ ਜਿਹੜਾ ਵਸਨੀਕ ਹੁੰਦਾ, ਚਾਹੇ ਉਹ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਜਿੱਥੇ ਮਰਜ਼ੀ ਰਹਿੰਦਾ ਹੋਵੇ, ਜਿਹੜਾ ਇਸ ਪਿੰਡ ਦਾ ਜੰਪਲ ਹੈ, ਇੱਥੋਂ ਦਾ ਵਸਨੀਕ ਹੈ, ਜਦੋਂ ਬਾਹਰਲੀ ਧਰਤੀ ਤੇ ਵੀ ਉਹਨਾਂ ਦੇ ਬੱਚਾ ਹੁੰਦਾ ਤਾਂ ਉਹਨਾਂ ਨੂੰ ਇਸ ਪਿੰਡ ਦੇ ਵਿੱਚ ਆ ਕੇ ਜਿਹੜੀਆਂ ਉਹ ਰੀਤਾਂ ਨੇ ਉਹ ਨਿਭਾਉਣੀਆਂ ਪੈਂਦੀਆਂ ਨੇ। ਸੋ ਇਹ ਹੈ ਜੀ ਮੋਗਾ ਜ਼ਿਲ੍ਹੇ ਦਾ ਪਿੰਡ ਖੋਸਾ ਪਾਂਡੋ, ਜਿੱਥੋਂ ਦੀ ਇੱਕ ਖਾਸ ਆਪਾਂ ਕਹਿ ਦਈਏ ਨਿਊਜ਼ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਬਾਕੀ ਦੀ ਜਾਣਕਾਰੀ ਅਸੀਂ ਬਾਈ ਤੋਂ ਲਵਾਂਗੇ। ਬਾਈ ਮੇਰੇ ਨਾਲ ਰੇਸ਼ਮ ਜੀ ਮੌਜੂਦ ਨੇ, ਗੱਲਬਾਤ ਬਾਈ ਨਾਲ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ।
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ, ਜਿਹੜੇ ਸਾਡੀ ਇੰਟਰਵਿਊ ਲੈਣ ਆਏ ਆ, ਧੰਨਵਾਦ ਤੁਹਾਡਾ ਬਹੁਤ ਬਹੁਤ।
ਬਾਈ, ਜੋ ਗੱਲ ਪਿੰਡ ਦੇ ਬਾਰੇ ਸੁਣਨ ਦੇ ਵਿੱਚ ਆਉਂਦੀ ਹੈ ਕਿ ਛੋਟਾ ਜਦੋਂ ਬੱਚਾ ਜਨਮ ਲੈਂਦਾ ਤਾਂ ਉਹ ਤੜਾਗੀ ਨਹੀਂ ਪਾ ਸਕਦਾ, ਨਿੱਕਰ ਨਹੀਂ ਪਾ ਸਕਦਾ, ਕੀ ਸੱਚਾਈ ਹੈ ਇਸ ਵਿੱਚ?
ਇਹਦੀ ਜੀ ਸੱਚਾਈ ਇੱਦਾਂ ਹੈਗੀ ਆ, ਆਪਣੇ ਨਾ ਬਾਬਾ ਸਾਹਿਬ ਸਿੰਘ ਸ਼ਹੀਦ ਜੀ ਦੀ ਜਗ੍ਹਾ ਹੈਗੀ ਆ ਪਿੰਡ ਖੋਸਾ ਪਾਂਡੋ ਵਿਖੇ। ਉਹ ਜਿਹੜੀ ਜਗ੍ਹਾ ਹੈਗੀ ਆ ਉਹਦੇ ਵਿੱਚ ਇਹਦਾ ਪੁਰਾਣਾ ਇਤਿਹਾਸ ਤੁਰਿਆ ਆਉਂਦਾ ਬਾਬਾ ਜੀ ਦਾ। ਇੱਥੇ ਨਾ ਬਾਬਾ ਜੀ ਨੇ ਆਣ ਕੇ ਜਦੋਂ ਝਿੜੀ ਦੇ ਵਿੱਚ, ਇੱਥੇ ਝਿੜੀ ਸੀਗੀ, ਜੰਗਲ ਦਾ ਰੂਪ ਸੀਗਾ, ਬਹੁਤ ਜ਼ਿਆਦਾ ਝਿੜੀ ਸੀਗੀ। ਬਾਬਾ ਜੀ ਆਣ ਕੇ ਇਹਦੇ ਵਿੱਚ ਜਗ੍ਹਾ ਬਣਾ ਕੇ ਤੇ ਇੱਥੇ ਰਹਿਣ ਲੱਗ ਪਏ। ਇਹਦੇ ਚਾਰ ਭਾਈ ਸੀਗੇ, ਉਹ ਪਿੰਡ 'ਚ ਬਹਿ ਗਏ ਆਣ ਕੇ, ਇਹ ਬਾਬਾ ਜੀ ਇੱਥੇ ਬਹਿ ਗਏ। ਇਹਨਾਂ ਨੇ ਜਦੋਂ ਗਊਆਂ ਰੱਖ ਲਈਆਂ ਇੱਥੇ ਆਣ ਕੇ, ਉਹ ਜਿਹੜੀਆਂ ਗਊਆਂ ਸੀਗੀਆਂ ਉਹਨਾਂ ਦੀ ਪਾਲਣ ਪੋਸ਼ਣ ਕਰੀ ਗਏ। ਬੰਦੇ ਆਏ ਬਾਹਰੋਂ ਕੋਈ ਪਾਸਿਓਂ ਕੋਈ, ਉਦੋਂ ਲੁੱਟਾਂ ਖੋਹੀ ਦੇ ਸਮੇਂ ਹੁੰਦੇ ਸੀਗੇ, ਬੰਦੇ ਆਏ ਕੋਈ 5, 7, 10 ਬੰਦੇ। ਉਹਨਾਂ ਨੇ ਆਣ ਕੇ ਬਾਬਾ ਜੀ ਨੂੰ ਕਿਹਾ ਵੀ ਸਾਨੂੰ ਪ੍ਰਸ਼ਾਦਾ ਛਕਾਓ। ਬਾਬਾ ਜੀ ਨੇ ਉਹਨਾਂ ਨੂੰ ਕਿਹਾ ਵੀ ਭਾਈ ਕਵੇਲਾ ਬਹੁਤ ਜ਼ਿਆਦਾ ਹੋਇਆ, ਪ੍ਰਸ਼ਾਦੇ ਦਾ ਹੁਣ ਸਮਾਂ ਨਹੀਂ ਗਾ, ਰਾਤ ਦਾ ਸਮਾਂ ਹੈ, ਤੇ ਆਪਾਂ ਨਾ ਤੁਹਾਨੂੰ ਦੁੱਧ ਛਕਾ ਦਿੰਦੇ ਹਾਂ। ਉਹ ਕਹਿੰਦੇ ਵੀ ਠੀਕ ਆ, ਵੀ ਚਲੋ ਸਾਨੂੰ ਦੁੱਧ ਛਕਾ ਦਿਓ। ਚਲੋ ਬਾਬਾ ਜੀ ਗਾਈਆਂ ਚੋਣ ਲੱਗ ਪਏ। ਗਾਈਆਂ ਚੋਣ ਲੱਗੇ ਤੇ ਉਹਨਾਂ ਦੇ ਦਿਲ ਦੇ ਵਿੱਚ ਬੇਈਮਾਨੀ ਆ ਗਈ ਵੀ ਇਕੱਲਾ ਹੈਗਾ, ਰਾਤ ਦਾ ਸਮਾਂ ਤੇ ਵੀ ਆਪਾਂ ਬੰਦੇ ਬਹੁਤ ਆ ਤੇ ਆਪਾਂ ਹੋਵੇ ਨਾ ਤਾਂ ਵੀ ਇਹਨੂੰ ਖਤਮ ਕਰਕੇ ਤੇ ਗਾਈਆਂ ਲੈ ਚੱਲਦੇ ਹਾਂ। ਉਹਨਾਂ ਨੇ ਬਾਬਾ ਜੀ ਦੇ ਉੱਪਰ ਵਾਰ ਕਰਤਾ। ਬਾਬਾ ਜੀ ਦਾ ਜਿਹੜਾ ਸੀਸ ਸੀਗਾ ਉਹ ਧੜ ਨਾਲੋਂ ਵੱਖ ਹੋ ਗਿਆ। ਜਿਹੜਾ ਨਿਆਣਾ ਪਾਇਆ ਹੁੰਦਾ ਗਾਂ ਦੇ ਲੱਤਾਂ ਨੂੰ ਚੋਣ ਵਾਸਤੇ, ਉਹ ਜਿਹੜਾ ਨਿਆਣਾ ਸੀਗਾ ਬਾਬਾ ਜੀ ਦੇ ਹੱਥ ਦੇ ਵਿੱਚ ਉਹ ਆ ਗਿਆ। ਜਦੋਂ ਨਿਆਣਾ ਬਾਬਾ ਜੀ ਨੇ ਖਿੱਚ ਕੇ ਤੇ ਘੁਮਾਇਆ ਤੇ ਉਹਦੀ ਸਮਝ ਲਓ ਕਿਰਪਾਨ ਬਣ ਗਈ, ਕਿਉਂਕਿ ਬਾਬਾ ਜੀ ਦੇ ਵਿੱਚ ਸ਼ਕਤੀ ਬਹੁਤ ਜ਼ਿਆਦਾ ਸੀਗੀ, ਪੁੱਜੇ ਵੇ ਸਾਧੂ ਸੀਗੇ। ਉਹ ਜਦੋਂ ਕਿਰਪਾਨ ਬਣ ਗਈ, ਇੱਥੋਂ ਲੱਗੇ ਉਹਨਾਂ ਨੂੰ ਵੱਡਾ ਟੁੱਕੀ ਕਰਨ, ਉਹਨਾਂ ਨੂੰ ਮੂਹਰੇ ਲਾ ਲਿਆ। 5-7 ਕਿਲੋਮੀਟਰ ਦੇ ਉੱਤੇ ਮੂਨਣ ਪਿੰਡ ਆਉਂਦਾ ਸਾਡੇ ਇੱਥੇ। ਉਹ ਮੂਨਣ ਪਿੰਡ ਜਾ ਕੇ ਤੇ ਉਹ ਜਦੋਂ ਹੰਭ ਗਏ ਜਮਾਂ, ਉਹਨਾਂ ਨੇ ਬਾਬਾ ਜੀ ਨੂੰ ਫਰਿਆਦ ਕੀਤੀ ਵੀ ਸਾਥੋਂ ਹੋ ਗਈ ਗਲਤੀ, ਸਾਨੂੰ ਨਹੀਂ ਸੀ ਪਤਾ ਵੀ ਤੁਸੀਂ ਮਹਾਂਪੁਰਸ਼ ਆ, ਪੁੱਜੇ ਵੇ ਆਦਮੀ ਆ। ਉਹਨਾਂ ਨੇ ਪਾਣੀ ਦੀ ਮੰਗ ਕੀਤੀ ਬਾਬਾ ਜੀ ਤੋਂ। ਪਾਣੀ ਦੀ ਮੰਗ ਕੀਤੀ ਤੇ ਚਲੋ ਬਾਬਾ ਜੀ ਨੇ ਉਹਨਾਂ ਦੀ ਮੰਗ ਮੰਨ ਲਈ। ਛੋਟੀ ਜਿਹੀ ਬੱਦਲੀ ਬਣਦੀ ਆ ਉੱਪਰੋਂ ਤੇ ਉੱਥੇ ਵਰਖਾ ਹੁੰਦੀ ਆ ਤੇ ਬਾਬਾ ਜੀ ਦਾ ਸਰੀਰ ਆ ਜਿਹੜਾ ਉਹ ਠੰਡਾ ਹੋ ਜਾਂਦਾ। ਛਪੜੀ ਦੇ ਵਿੱਚ ਪਾਣੀ ਖੜ੍ਹ ਜਾਂਦਾ, ਥੋੜ੍ਹੀ ਜਿਹੀ ਛਪੜੀ ਆ ਛੋਟੀ ਜਿਹੀ, ਉੱਥੇ ਹਜੇ ਵੀ ਮੌਜੂਦ ਆ ਉਹ। ਉਹ ਛਪੜੀ ਦੇ ਵਿੱਚੋਂ ਪਾਣੀ ਪੀ ਕੇ ਤੇ ਆਪਦਾ ਅੱਗੇ ਨੂੰ ਚੱਲ ਜਾਂਦੇ ਆ ਜਿੰਨੇ ਕੁ ਬੰਦੇ ਹੁੰਦੇ ਆ, ਤੇ ਬਾਬਾ ਜੀ ਦਾ ਉੱਥੇ ਸਰੀਰ ਠੰਡਾ ਹੋ ਜਾਂਦਾ। ਅੱਛਾ, ਉਦੋਂ ਬਾਅਦ ਦੇ ਵਿੱਚ ਬਾਬਾ ਜੀ ਜਿਹੜੇ ਸੀਗੇ ਉਹਨਾਂ ਦੀ ਮੰਗਣੀ ਹੋਈ ਵੀ ਹੁੰਦੀ ਆ ਅੰਮਾ ਗੁੱਲੋ ਦੇ ਨਾਲ। ਅੰਮਾ ਗੁੱਲੋ ਪਿੰਡ ਗਲੋਟੀ ਦੇ ਰਹਿਣ ਵਾਲੇ ਸੀਗੇ।
ਉਹਨਾਂ ਦੇ ਨਾਲ ਮੰਗਣੀ ਹੋਈ ਵੀ ਸੀਗੀ। ਜਦੋਂ ਪਤਾ ਲੱਗਾ ਹੌਲੀ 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 ਵੀ ਭਾਈ ਐਂ ਕਰਕੇ ਵੀ ਉਹ ਤਾਂ ਸ਼ਹੀਦ ਹੋ ਗਏ ਆ ਬਾਬਾ ਜੀ। ਅੰਮਾ ਗੁੱਲੋ ਜੀ ਨੇ ਮੰਗ ਕੀਤੀ ਵੀ ਮੈਂ ਤਾਂ ਉਹਨਾਂ ਨੂੰ ਜਾ ਕੇ ਉੱਥੇ ਦੇਖਣਾ। ਪਿੰਡ ਵਾਲਿਆਂ ਨੇ ਸਮਝਾਇਆ ਵੀ ਭਾਈ ਕੁੜੀਏ ਤੂੰ ਰਹਿਣ ਦੇ। ਉਹ ਕਹਿੰਦੀ ਵੀ ਨਹੀਂ, ਮੈਂ ਤਾਂ ਜਾਊਂਗੀ। ਚਲੋ ਭਾਈ ਉਹ ਤੁਰ ਪਈ, ਪਿੰਡ ਵਾਲਿਆਂ ਦੇ ਨਾਲ ਇੱਥੇ ਆ ਗਈ। ਜਦੋਂ ਪਿੰਡ ਵਾਲਿਆਂ ਦੇ ਨਾਲ ਆ ਗਈ, ਜਿਹੜਾ ਕਾਰ ਵਿਹਾਰ ਹੁੰਦਾ, ਚਲੋ ਮੂੰਹ ਦੇਖਿਆ, ਸਾਰਾ ਮੱਥਾ ਟੇਕਿਆ। ਉਹਨਾਂ ਨੇ ਦੇਖ ਕੇ ਅੰਮਾ ਜੀ ਕਹਿੰਦੇ ਵੀ ਅਸੀਂ ਤਾਂ ਨਾਲ ਸਤੀ ਹੋਣਾ। ਉਹ ਕਹਿੰਦੇ ਵੀ ਇੱਦਾਂ ਨਹੀਂ ਹੁੰਦਾ ਹੁੰਦਾ ਗਾ ਤੇ ਤੂੰ ਰਹਿਣ ਦੇ। ਕਹਿੰਦੀ ਵੀ ਨਹੀਂ। ਉਹਨਾਂ ਨੇ ਦੋ ਚਿਖਾ ਬਣਾਤੀਆਂ ਪਿੰਡ ਵਾਲਿਆਂ ਨੇ, ਬੰਦਿਆਂ ਨੇ ਰਾਏ ਸਲਾਹ ਕਰਕੇ ਦੋਨਾਂ ਦੀ ਚਿਖਾ ਬਣਾ ਕੇ ਦੋਨਾਂ ਨੂੰ ਉਹਦੇ ਵਿੱਚ ਜਿਵੇਂ ਆਪਾਂ ਸੰਸਕਾਰ ਕਰਦੇ ਹਾਂ, ਚਲੋ ਜਦੋਂ ਚਿਖਾ ਦੇ ਵਿੱਚ ਪਾਤੇ ਤੇ ਉਹ ਮਾਤਾ ਜੀ ਜਿਹੜੇ ਸੀਗੇ ਉਹ ਆਪਦਾ ਦੇਖ ਲਓ ਵੀ ਪੂਰੇ ਹੋ ਗਏ। ਤੇ ਦੋਨਾਂ ਦਾ ਉੱਥੇ ਉਹ ਜਿਹੜੀ ਅੰਮਾ ਗੁੱਲੋ ਸੀਗੀ ਉਹ ਸਾਨੂੰ ਦੱਸਿਆ ਸੀਗਾ ਉਦੋਂ ਵੀ ਇੱਦਾਂ ਇੱਦਾਂ ਕਰਕੇ ਤੁਸੀਂ ਕਰਿਆ ਕਰੋਗੇ, ਕਿਉਂਕਿ ਬਾਬਾ ਜੀ ਤਾਂ ਪਹਿਲਾਂ ਸ਼ਹੀਦ ਹੋ ਗਏ ਸੀਗੇ, ਤੇ ਵੀ ਜਿਹੜਾ ਬੱਚਾ ਹੋਊਗਾ ਉਹਦੇ ਇੱਦਾਂ ਇੱਦਾਂ ਕਰਕੇ ਤੁਸੀਂ ਤੜਾਗੀ ਨਹੀਂ ਪਾਉਣੀ ਗੀ। ਉਦੋਂ ਤਾਂ ਪਹਿਲਾਂ ਤਾਂ ਇਹ 11 ਸਾਲ ਬਾਅਦ 13 ਸਾਲ ਬਾਅਦ ਦਿਨ ਮਨਾਇਆ ਜਾਂਦਾ ਸੀਗਾ ਜਿਹੜਾ ਰੀਤਾਂ ਦਾ ਮਨਾਉਂਦੇ ਅਸੀਂ। ਉਹ ਤੋਂ ਬਾਅਦ ਵਿੱਚ ਸਾਡੇ ਸੰਤ ਬਾਬਾ ਫਤਿਹ ਸਿੰਘ ਜੀ ਆ ਇੱਥੇ, ਉਹਨਾਂ ਨੇ ਫਿਰ ਕਰਕੇ ਤੇ 2.5 ਸਾਲ 3 ਸਾਲ ਦੇ ਅੰਦਰ ਅੰਦਰ ਜਾਣੇ, ਇਹ 3 ਸਾਲ ਤੋਂ ਪਹਿਲਾਂ ਹੁੰਦੀਆਂ, 2.5 ਤੋਂ ਉੱਪਰ ਹੁੰਦੀਆਂ, ਦਿਨ ਬੰਨਤਾ ਸੀਗਾ ਵੀ ਇਸ ਦਿਨ ਦੇ ਉੱਤੇ ਆਪਾਂ ਕਰਿਆ ਕਰਾਂਗੇ। ਹੁਣ ਇਹ ਸਾਰਾ ਪਿੰਡ ਉਹ ਮਨਾਉਂਦੇ ਹੈਗੇ ਰੀਤਾਂ ਦਾ ਜਿਹੜਾ ਤਿਉਹਾਰ ਹੈ। ਜਿਵੇਂ ਪਿੰਡ ਦੀਆਂ ਬੁੜੀਆਂ ਹੁੰਦੀਆਂ, ਉਹਨਾਂ ਨੇ ਘੱਗਰੇ ਪਾ ਕੇ ਜਾਲ 'ਤੇ ਮਿੱਟੀ ਲੈ ਕੇ ਜਾਂਦੀਆਂ ਇੱਥੋਂ ਗੁਰਦੁਆਰਾ ਸਾਹਿਬ ਤੋਂ ਆਣ ਕੇ। ਉਹ ਮਿੱਟੀ ਜਿਹੜੀ ਹੁੰਦੀ ਆ ਉਹਦੇ ਚੁੱਲ੍ਹੇ ਬਣਦੇ ਆ ਘਰਾਂ ਦੇ ਵਿੱਚ ਲਿਜਾ ਕੇ, ਜਿਹੜਾ ਜਲ ਹੁੰਦਾ ਉਹਦਾ ਛਿੱਟਾ ਦਿੱਤਾ ਜਾਂਦਾ, ਉਹ ਜਿਹੜੀ ਮਿੱਟੀ ਆ ਉਸੇ ਜਲ ਦੇ ਨਾਲ ਹੀ ਉਹ ਗੁੰਨੀ ਜਾਂਦੀ ਆ, ਗੁੰਨ ਕੇ ਫਿਰ ਉਹਦਾ ਚੁੱਲ੍ਹਾ ਬਣਦਾ। ਜਦ ਚੁੱਲ੍ਹਾ ਬਣਾ ਕੇ ਫਿਰ ਜਿਹੜੀ ਪਿੰਡ ਦੀ ਪੰਡਤ ਰਾਣੀ ਹੁੰਦੀ ਆ ਉਹ ਉਹਦੇ ਉੱਪਰ ਪੂੜੇ ਪਕਾਉਂਦੀ ਆ। 5 ਤੋਂ 7 ਪੂੜੇ ਪਕਾਏ ਜਾਂਦੇ ਉਹਦੇ ਉੱਪਰ। ਮੁੰਡੇ ਦਾ ਜਿਹੜਾ ਮਾਮਾ ਹੁੰਦਾ ਉਹ ਰਸਮ ਕਰਦਾ ਹੈਗਾ ਤੜਾਗੀ ਦੀ, ਜਿਹੜੀ ਤੜਾਗੀ ਬੰਨ੍ਹਣੀ ਆ, ਨੀਕਰ ਪਾਉਣੀ ਆ ਮੁੰਡੇ ਨੂੰ, ਉਹ ਫਿਰ ਉਹਨਾਂ ਰੀਤਾਂ ਦੇ ਉੱਤੇ ਆਣ ਕੇ ਤੇ ਮਾਮਾ ਜੀ ਪਾਉਂਦੇ ਆ ਮੁੰਡੇ ਦੇ ਜਿਹੜੇ ਹੁੰਦੇ ਆ। ਜਿਹੜੀਆਂ ਉਦੋਂ ਪਹਿਲਾਂ ਮਨਾਈਆਂ ਜਾਂਦੀਆਂ, 2.5 ਮਹੀਨੇ ਪਹਿਲਾਂ ਛੋਟੀਆਂ ਰੀਤਾਂ ਦਾ ਤਿਉਹਾਰ ਹੁੰਦਾ, ਉਹ ਅਸੀਂ ਮਨਾਉਂਦੇ ਪਿੰਡ ਮੂਨਣ ਜਾ ਕੇ। ਮੂਨਣ ਪਿੰਡ ਜਾ ਕੇ ਰਾਤ ਨੂੰ ਸਾਰੀ ਰਸਤ ਅਸੀਂ ਇਕੱਠੀ ਕਰ ਲੈਣੀ ਆ, ਜਿਵੇਂ ਚੌਲ ਹੋ ਗਏ, ਆਟਾ ਹੋ ਗਿਆ, ਦੇਗ ਦਾ ਸਮਾਨ, ਘਿਓ ਹੋ ਗਿਆ। ਉਹਦੇ ਨਾਲ ਅਸੀਂ ਜਾ ਕੇ ਉੱਥੇ ਕੋਈ ਤਾਂ ਬਣਾਉਂਦਾ ਹੈਗਾ ਪੰਜੀਰੀ, ਕੋਈ ਉੱਥੇ ਬਣਾ ਲੈਂਦਾ ਹੈਗਾ ਜਾ ਕੇ ਦੇਗ। ਉਹ ਫਿਰ ਅਸੀਂ ਉੱਥੇ ਹੀ ਸਾਰੀ ਸੰਗਤ ਦੇ ਵਿੱਚ, ਮੂਨਣ ਪਿੰਡ ਦੀ ਸੰਗਤ ਹੁੰਦੀ, ਕੁਛ ਆਪਣੇ ਪਿੰਡ ਦੀ, ਉਹ ਫਿਰ ਅਸੀਂ ਉੱਥੇ ਵੰਡ ਦਿੰਦੇ ਹਾਂ ਸਾਰੀ। ਉਹਨੂੰ ਵੰਡ ਕੇ ਮੁੜ ਕੇ ਹੀ ਰਾਤ ਨੂੰ ਹੀ 1-2 ਵਜੇ ਘਰੇ ਆਉਂਦੇ ਹਾਂ। ਜਿਹੜਾ ਮੁੰਡੇ ਦਾ ਬੱਚਾ ਜਿਹਦੀਆਂ ਰੀਤਾਂ ਹੁੰਦੀਆਂ, ਉਹਦਾ ਨਾ ਤਾਂ ਮਾਂ ਨੇ ਖਾਣੀ ਆ ਦੇਗ ਉਹ, ਨਾ ਉਹਦੇ ਪਿਓ ਨੇ ਖਾਣੀ ਆ। ਜੇ ਬੱਚਾ ਬਿਮਾਰ ਵੀ ਹੋ ਜਾਂਦਾ ਤਾਂ ਉਹਦਾ ਜਿਹੜਾ ਮਾਂ ਪਿਓ ਹੁੰਦਾ ਉਹ ਪਹਿਲਾਂ ਬਾਬਾ ਜੀ ਦੇ ਇੱਥੇ ਆਉਂਦੇ ਆ, ਇੱਥੇ ਆਣ ਕੇ ਅਰਦਾਸ ਕਰਕੇ ਫੇਰ ਬੱਚੇ ਨੂੰ ਲੈ ਕੇ ਜਾਂਦੇ ਹੈਗੇ ਹਸਪਤਾਲ। ਨਹੀਂ ਤਾਂ 2.5 ਮਹੀਨੇ ਬੱਚੇ ਨੂੰ ਬਾਹਰ ਨਹੀਂ ਜਾਣਾ ਗਾ, ਨਾ ਬੱਚੇ ਨੇ ਨਾ ਬੱਚੇ ਦੇ ਮਾਂ ਪਿਓ ਨੇ। 2.5 ਮਹੀਨੇ ਉਹਨਾਂ ਨੇ ਇੱਥੇ ਹੀ ਰਹਿਣਾ ਹੈਗਾ ਆਪਦੇ ਪਿੰਡ ਦੇ ਵਿੱਚ। ਜੇ ਕੋਈ ਗਲਤੀ ਹੁੰਦੀ ਆ ਤਾਂ ਉਹਦੇ ਦੇ ਵਿੱਚ ਫਿਰ ਸਾਨੂੰ ਥੋੜ੍ਹਾ ਜਿਹਾ ਪੈਂਦਾ ਹੈਗਾ, ਨੁਕਸ ਪੈ ਜਾਂਦਾ ਬੱਚੇ ਨੂੰ।
ਬਈ ਜੇ ਮੰਨ ਕੇ ਚੱਲੋ ਕੋਈ ਜਦੋਂ ਬੱਚਾ ਜਨਮ ਲੈਂਦਾ ਜਾਂ ਖਾਸ ਕਰਕੇ ਵੀ ਤੁਸੀਂ ਕਹਿ ਰਹੇ ਹੋ ਵੀ ਲੜਕਾ ਹੁੰਦਾ ਹਨਾ, ਜੇ ਕੋਈ ਮੰਨ ਲਓ ਤੜਾਗੀ ਪਾ ਦਿੰਦਾ ਜਾਂ ਨਿੱਕਰ ਪਾ ਦਿੰਦਾ ਜਾਂ ਪਜਾਮੀ ਪਾ ਦਿੰਦੇ ਆ ਤਾਂ ਫਿਰ ਕੀ ਸਮੱਸਿਆ ਆਉਂਦੀ ਹੈ?
ਹਾਂਜੀ, ਸਮੱਸਿਆ ਇੱਦਾਂ ਹੈਗਾ ਜੀ, ਕਈ ਤਰ੍ਹਾਂ ਦੀਆਂ ਸਮੱਸਿਆ ਆ ਜਾਂਦੀਆਂ। ਕਈ ਬੱਚੇ ਕੋਈ ਅਪਾਹਜ ਹੋ ਗਿਆ ਜਾਂ ਬੱਚੇ ਦੇ ਉੱਦਾਂ ਕੋਈ ਨੁਕਸ ਪੈ ਗਿਆ, ਕਈ ਵਾਰਾਂ ਬੱਚਾ ਐਕਸਪਾਇਰ ਹੋ ਗਿਆ, ਕਈ ਤਰ੍ਹਾਂ ਦੇ ਨੁਕਸ ਪੈ ਜਾਂਦੇ ਆ। ਕਈ ਵਾਰਾਂ ਉਹਦੇ ਮਾਂ ਪਿਓ ਨੂੰ ਭੁਗਤਣਾ ਪੈਂਦਾ। ਜੇ ਬੱਚਾ ਸਹੀ ਸਲਾਮਤ ਆ ਉਹਦੇ ਮਾਂ ਪਿਓ ਨੂੰ ਭੁਗਤਣਾ ਪੈਂਦਾ, ਜਾਣੀ ਉਹਦਾ ਸਾਨੂੰ ਡੰਨ ਭਰਨਾ ਪੈਂਦਾ।
ਮਤਲਬ ਦੇਖਣ ਨੂੰ ਮਿਲਿਆ ਅੱਜ ਤੱਕ ਵੀ ਕਦੇ ਇਹ ਚੀਜ਼ਾਂ ਹੋਈਆਂ ਨੇ?
ਹਾਂਜੀ ਹਾਂਜੀ, ਇਹ ਹੋਈਆਂ ਹੈਗੀਆਂ ਇੱਕ ਦੋ, ਸਾਡੇ ਮੇਰੇ ਦੇਖਣ ਦੇ ਵਿੱਚ ਵੀ ਇਹ ਗੱਲਾਂ ਹੋਈਆਂ। ਬਾਕੀ ਜਿਹੜਾ ਹੈਗਾ ਸਾਡਾ ਬਾਬਾ ਜੀ ਬਖਸ਼ਣਹਾਰ ਹੈ, ਜੇ ਕਿਸੇ ਤੋਂ ਕੋਈ ਗਲਤੀ ਹੁੰਦੀ ਹੈ ਤੇ ਉਹ ਸਾਨੂੰ ਉਹਦਾ ਪਤਾ ਲੱਗ ਜਾਂਦਾ ਵੀ ਬੱਚਾ ਜਾਂ ਰੋਂਦਾ ਜਾਂ ਉਹਦੇ ਪੀੜ ਪੈਂਦੀ ਆ, ਤੇ ਅਸੀਂ ਆਣ ਕੇ ਮਾਫੀ ਮੰਗ ਲਈਏ ਤੇ ਉਹ ਜਾਣੇ ਸਹੀ ਵੀ ਹੋ ਜਾਂਦਾ।
ਮਤਲਬ ਨਾ ਕਈ ਨਾ ਲੋਕ ਇਹ ਚੀਜ਼ ਕਹਿੰਦੇ ਹੋਣਗੇ, ਮਤਲਬ ਪਿੰਡ ਦੇ ਲੋਕ ਵੀ ਇੱਥੋਂ ਦੇ ਵੀ ਹੋਣਗੇ, ਵੀ ਅੱਜ ਕੱਲ੍ਹ ਸਾਡੀ ਦੁਨੀਆ ਤਾਂ ਬਹੁਤ ਜ਼ਿਆਦਾ ਅੱਗੇ ਲੰਘ ਗਈ, ਇਹਦਾ ਅੰਧ ਵਿਸ਼ਵਾਸ ਆ, ਇਹਨਾਂ ਗੱਲਾਂ ਨੂੰ ਅਸੀਂ ਮੰਨਦੇ ਨਹੀਂ ਹੈਗੇ। ਤਾਂ ਕਈ ਲੋਕ ਕਹਿੰਦੇ ਹੋਣਗੇ ਵੀ ਉਹ ਤਾਂ ਪੁਰਾਣੇ ਜ਼ਮਾਨੇ ਦੀਆਂ ਗੱਲਾਂ, ਹੁਣ ਅਸੀਂ ਕਿਉਂ ਮੰਨੀਏ? ਤੇ ਜਦੋਂ ਫਿਰ ਉਹ ਨਹੀਂ ਮੰਨਦੇ, ਖਮਿਆਜਾ ਭੁਗਤਣਾ ਪੈਂਦਾ ਉਹਨਾਂ ਨੂੰ।
ਹਾਂਜੀ ਹਾਂਜੀ, ਜਿਹੜਾ ਸਮਾਂ ਹੈਗਾ ਨਾ, ਚਲੋ ਠੀਕ ਆ, ਆਪਾਂ ਕਹਿੰਦੇ ਵੀ ਸਮਾਂ ਬਹੁਤ ਅੱਗੇ ਲੰਘ ਚੁੱਕਿਆ ਤੇ ਸਾਇੰਸ ਵੱਧ ਗਈ ਆ, ਲੋਕ ਇਹਨਾਂ ਗੱਲਾਂ ਨੂੰ ਨਹੀਂ ਮੰਨਦੇ ਗੇ ਅੱਜ ਕੱਲ੍ਹ, ਪਰ ਇਹ ਜਿਹੜੀ ਗੱਲ ਹੈਗੀ ਹੈ ਸਾਨੂੰ ਅਸਲੀਅਤ ਦੇ ਵਿੱਚ ਮੰਨਣੀ ਪੈਂਦੀ ਹੈ। ਇਹ ਨਹੀਂ ਹੋ ਸਕਦਾ ਕਿ ਵੀ ਜੇ ਅਸੀਂ, ਸਾਡਾ ਤਾਂ ਬੰਦਾ ਕੋਈ ਬਾਹਰ ਵੀ ਰਹਿੰਦਾ ਨਾ, ਇੱਥੋਂ ਚਲਾ ਗਿਆ, ਲੁਧਿਆਣੇ ਚਲਿਆ ਗਿਆ, ਅਮਰੀਕਾ ਕੈਨੇਡਾ ਚਲਿਆ ਗਿਆ, ਬਾਹਰਲੇ ਕਿਸੇ ਪਿੰਡ ਦੇ ਵਿੱਚ ਰਾਜਸਥਾਨ ਜਾ ਵੜਿਆ, ਉਹਨੇ ਵੀ ਜਾ ਕੇ ਬੱਚੇ ਦੀਆਂ ਉਹਨੂੰ ਰੀਤਾਂ ਮਨਾਉਣੀਆਂ ਪੈਂਦੀਆਂ। ਉਹ ਇੱਥੇ ਆਣ ਕੇ ਰੀਤਾਂ ਮਨਾ ਕੇ ਜਾਂਦੇ ਆ। ਬਾਹਰਲੇ ਮੁਲਕਾਂ ਵਾਲੇ ਵੀ ਆ ਜਿਹੜੇ, ਉਹ ਸੁੱਖਦੇ ਆ, ਸੁੱਖ ਕੇ ਚਲੋ ਸਾਡੇ ਪਿੰਡ ਦੇ ਵਸਨੀਕ ਨੇ ਤਾਂ ਮਨਾਉਣੀਆਂ ਹੀ ਮਨਾਉਣੀਆਂ। ਜਿਵੇਂ ਹੁਣ ਬਾਹਰੋਂ ਕੋਈ ਭੈਣ ਭਰਾ ਉਹਦੇ ਬੱਚਾ ਨਹੀਂ ਹੋਇਆ, 12-15 ਸਾਲ ਹੋ ਗਏ ਆ, ਉਹਨੇ ਆਣ ਕੇ ਸੁੱਖ ਲਿਆ, ਉਹਦੀ ਸੁੱਖ ਪੂਰੀ ਹੋਊਗੀ। ਹਰ ਹਾਲਤ ਸੁੱਖ ਪੂਰੀ ਹੁੰਦੀ ਆ, ਬੱਚਾ ਵੀ ਹੁੰਦਾ ਉਹਦੇ, ਤੇ ਫਿਰ ਉਹ ਆਉਂਦਾ ਇੱਥੇ, ਉਹਨੂੰ ਆਉਣਾ ਪੈਂਦਾ।
ਮਤਲਬ ਆਪਾਂ ਇਹ ਕਹਿ ਸਕਦੇ ਵੀ ਜਿਹੜਾ ਤੁਹਾਡੇ ਇਸ ਪਿੰਡ ਦਾ ਕੋਈ ਵਸਨੀਕ ਹੈ, ਚਾਹੇ ਉਹ ਅਮਰੀਕਾ, ਕੈਨੇਡਾ, ਜਿੱਥੇ ਮਰਜ਼ੀ ਰਹਿੰਦਾ ਹੋਵੇ, ਇਹ ਜਿਹੜੀ ਰਸਮ ਹੈ ਉਹਨਾਂ ਨੂੰ ਨਿਭਾਉਣੀ ਪਊਗੀ ਹਰ ਹਾਲ।
ਹਾਂਜੀ, ਜਿਹੜਾ ਸਾਡੇ ਪਿੰਡ ਦਾ ਵਸਨੀਕ ਆ ਉਹਨੂੰ ਤਾਂ ਇਹ ਕਰਨੀ ਪੈਣੀ ਹੈ। ਜੇ ਕੋਈ ਸੁੱਖ ਲੈਂਦਾ ਤਾਂ ਉਹ ਲਹਿਦੀ ਗੱਲ ਹੈ, ਨਹੀਂ ਤਾਂ ਜਿਹੜਾ ਕੋਈ ਸਾਡੇ ਪਿੰਡ ਦਾ ਵਸਨੀਕ ਆ, ਅਸੀਂ ਤੂਰ ਸਾਡੇ ਗੋਤ ਹੈਗੇ ਆ, ਜਿਹੜਾ ਤੂਰ ਗੋਤ ਆ, ਤੇ ਸਾਨੂੰ ਉਹ ਮਨਾਉਣਾ ਹੀ ਪੈਂਦਾ ਇਹ।
ਜਿਹੜੀ ਬਾਈ ਜੀ ਇਹ ਰੀਤ ਦੀ ਆਪਾਂ ਗੱਲ ਕਰ ਰਹੇ ਹਾਂ, ਰੀਤਾਂ ਮਨਾਉਂਦੇ ਨੇ ਇਸ ਪਿੰਡ ਦੇ ਵਿੱਚ, ਕੋਈ ਬੱਚਾ ਤੜਾਗੀ ਨਹੀਂ ਪਾ ਸਕਦਾ, ਪਜਾਮੀ ਨਹੀਂ ਪਾ ਸਕਦਾ, ਕਿੰਨੇ ਸਮੇਂ ਤੋਂ ਚੱਲੀ ਆ ਰਹੀ ਹੈ ਰੀਤ?
ਇਹ ਤਾਂ ਜੀ ਇੱਦਾਂ ਹੈਗਾ ਹੁਣ ਜਿੱਥੋਂ ਕੁ ਤੱਕ ਸਾਨੂੰ ਪਤਾ ਵੀ 400-500 ਸਾਲ ਦਾ ਜਾਣੀ ਕਿ ਸਾਨੂੰ ਪਤਾ ਹੈਗਾ, ਜਿਹੜੇ ਬਜ਼ੁਰਗ ਦੱਸਦੇ ਸੀਗੇ ਸਾਡੇ। ਜਿਵੇਂ ਹੁਣ ਮੇਰਾ ਪਿਓ ਸੀਗਾ, ਉਹ 80-90 ਸਾਲ ਦਾ ਹੋ ਕੇ ਗੁਜ਼ਰਿਆ। ਦਾਦਾ ਜੀ ਸੀਗੇ, ਉਹ 107 ਸਾਲ ਦੇ ਹੋ ਕੇ ਗੁਜ਼ਰੇ ਆ। ਪਹਿਲਾਂ ਦਾਦਾ ਜੀ ਦੱਸਦੇ ਸੀਗੇ, ਫਿਰ ਦਾਦੇ ਨੂੰ ਉਹਨਾਂ ਦੇ ਦਾਦਿਆਂ ਨੇ ਦੱਸਿਆ ਹੋਊਗਾ। ਜਾਣੀ ਇੰਨਾ ਕੁ ਪਤਾ ਹੈਗਾ ਵੀ 400-500 ਸਾਲ ਦੀ ਜਾਣੀ ਇਹ ਰੀਤ ਤੁਰੀ ਆਉਂਦੀ ਹੈ।
ਹਾਂਜੀ।
ਤੇ ਬਈ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਦੋਂ ਵੀ ਕੋਈ ਬੱਚਾ ਜਨਮ ਲੈਂਦਾ, ਇਸ ਖਾਸ ਕਰ ਜਦੋਂ ਲੜਕਾ ਹੁੰਦਾ, ਤਾਂ ਉਹਨੂੰ ਇਹ ਜਿਹੜੀ ਰਸਮ ਉਹਨਾਂ ਦੇ ਮਾਤਾ ਪਿਤਾ ਨੂੰ ਹਰ ਹਾਲ ਜਿਹੜੀ ਨਿਭਾਉਣੀ ਪਊਗੀ।
ਹਾਂਜੀ, ਇਹ ਮੁੰਡੇ ਦੀਆਂ ਤਾਂ ਰੀਤਾਂ ਦੀ ਹੁੰਦੀ ਆ ਰਸਮ, ਉਹ ਤਾਂ ਕਰਨੀ ਪੈਂਦੀ ਆ। ਇੱਕ ਹੋਰ ਵੀ ਤੁਹਾਨੂੰ ਦੱਸ ਦਿੰਦੇ, ਜਿਵੇਂ ਕੁੜੀ ਦਾ ਵਿਆਹ ਕਰਦੇ ਹਾਂ ਆਪਾਂ, ਉਹ ਕੁੜੀ ਦੇ ਵਿਆਹ ਦਾ ਵੀ ਸਮਾਨ ਸਾਨੂੰ ਦੇਣਾ ਪੈਂਦਾ। ਜਿਵੇਂ ਉਹਦੀਆਂ ਵੀ ਰੀਤਾਂ ਸਾਨੂੰ ਕਰਨੀਆਂ ਪੈਂਦੀਆਂ ਵਿੱਚ। ਜਿਵੇਂ ਕੁੜੀ ਦਾ ਹੁਣ ਵਿਆਹ ਕੀਤਾ, ਕੁੜੀ ਦੇ ਵਿਆਹ ਦਾ ਸਾਨੂੰ ਸਮਾਨ ਥੋੜ੍ਹਾ ਥੋੜ੍ਹਾ ਵਿੱਚ ਉਹ ਪਾਉਣਾ ਪੈਂਦਾ। ਹਾਂ, ਰੀਤਾਂ ਵਾਲਾ, ਜਾਣੀ ਉਹਦਾ ਹਿੱਸਾ ਅਸੀਂ ਪਾ ਦਿੰਦੇ ਹਾਂ। ਇਹ ਮੁੰਡੇ ਦਾ ਵਿਆਹ, ਕੁੜੀ ਦਾ ਵਿਆਹ, ਉਹਦੀਆਂ ਨਾ ਹਿੱਸਾ ਅਸੀਂ ਪਾਉਂਦੇ ਹਾਂ ਉਹਦਾ। ਬਾਬਾ ਜੀ ਨੂੰ ਤਾਂ ਅਸੀਂ ਫੁੱਲ ਮੰਨਦੇ ਹੀ ਮੰਨਦੇ ਹਾਂ।
ਇੱਥੋਂ ਦੇ ਬਜ਼ੁਰਗ ਜਿਹੜੇ ਮੇਰੇ ਨਾਲ ਮੌਜੂਦ ਨੇ, ਉਹਨਾਂ ਤੋਂ ਹੀ ਪੁੱਛਾਂਗੇ ਅਸੀਂ। ਬਾਪੂ ਜੀ, ਕੀ ਇਤਿਹਾਸ ਇੱਥੋਂ ਪਿੰਡ ਦਾ ਹੈਗਾ, ਜਿਵੇਂ ਸੁਣਨ ਦੇ ਵਿੱਚ ਮਿਲਿਆ ਕਿ ਇੱਥੇ ਕੋਈ ਵੀ ਜੋ ਲੜਕਾ ਜਨਮ ਲੈਂਦਾ, ਨਾ ਉਹਦੇ ਤੜਾਗੀ ਪਾ ਸਕਦੇ ਆ, ਨਾ ਕੋਈ ਨਿੱਕਰ ਵਗੈਰਾ ਪਾ ਸਕਦੇ ਆ, ਕਿੰਨੀ ਕੁ ਸੱਚਾਈ ਹੈਗੀ ਆ?
ਉਹਦੀ ਸੱਚਾਈ ਉਹ ਆ ਜੀ, ਸਾਨੂੰ ਬੱਚਾ ਬਚਦਾ ਨਹੀਂਗਾ ਜਿੰਨਾ ਚਿਰ ਉਹ ਬਾਬੇ ਦਾ ਦਿਨ ਆ ਅਸੀਂ ਮਨਾ ਨਹੀਂ ਸਕਦੇ। ਨਾ ਤੜਾਗੀ ਪਾ ਸਕਦੇ ਆ, ਨਾ ਅਸੀਂ ਉਹਦੇ ਮਤਲਬ ਕੱਛਾ ਪਾ ਸਕਦੇ ਆ। ਇਹ 3 ਸਾਲਾਂ ਤੋਂ 2.75 ਸਾਲਾਂ ਦੇ ਪਿੱਛੋਂ ਜਾਣੀ ਦੇ ਬਾਬੇ ਦਾ ਦਿਨ ਆਉਂਦਾ। ਹੋਰ ਅਸੀਂ ਦੁੱਧ ਆ ਜਾਂ ਜਿਹੜੀ ਨਾ ਹੀ ਕਿਸੇ ਮੁਸਲਮਾਨ ਨੂੰ ਦੁੱਧ ਪਿਆ ਸਕਦੇ ਆ। ਉਹ ਅੰਮਾ ਗੁੱਲੋ ਦੇ ਜਿੰਨਾ ਚਿਰ ਅਸੀਂ ਜਾਈਏ ਨਾ ਆਈਏ ਨਾ, ਉਨਾ ਚਿਰ ਸਾਡੇ ਉਹ ਬੱਚਾ ਹਰੀ ਕਾਇਮ ਨਹੀਂ ਰਹਿੰਦਾ। ਬਾਕੀ 2.5 ਮਹੀਨੇ ਆ ਜਿਹੜੇ ਉਹ ਜਿਹੜੇ ਘਰ ਰੀਤਾਂ ਜਿਹੜੇ ਵੀ ਟੱਬਰ ਦੀਆਂ, ਉਹ ਬੱਚਾ ਤੇ ਕੁੜੀ ਉਹ 2.5 ਮਹੀਨੇ ਜਾਣੀ ਬਾਹਰ ਨਹੀਂ ਜਾ ਸਕਦੀ, ਜੂਹ ਨਹੀਂ ਉਹਨੇ ਟੱਪਣਾ ਆਪਣੇ ਪਿੰਡ ਦੀ।
ਜੇ ਕੋਈ ਤੜਾਗੀ ਪਾ ਦਿੰਦਾ ਜਾਂ ਕੋਈ ਨਿੱਕਰ ਪਾ ਦਿੰਦਾ ਤਾਂ ਫਿਰ ਨੁਕਸਾਨ ਖਮਿਆਜਾ ਭੁਗਤਣਾ ਪੈਂਦਾ ਕੋਈ?
ਹਾਂ, ਉਹਨੂੰ ਉਹ ਫਿਰ ਉਹ ਬਾਬਾ ਜੀ ਉਹਨੂੰ ਬੱਚੇ ਨੂੰ ਤਕਲੀਫ ਦਿੰਦਾ ਜਾਂ ਘਰੇ ਅਚਾ ਜਾਂਦੀ ਆ, ਉਦੋਂ ਬਾਅਦ ਦੇ ਵਿੱਚ ਫਿਰ ਉਹ ਆਪੇ ਉਹਦੇ ਇੱਟਾਂ ਗੋਡੇ ਰਗੜਦਾ, ਬਾਬਾ ਜੀ ਸਾਥੋਂ ਗਲਤੀ ਹੋ ਗਈ।